ਲੋ ਬਲਵੀਰ ਸਿੰਘ ਰਾਜੇਵਾਲ ਤੇ ਜੋਗਿੰਦਰ ਉਗਰਾਹਾਂ ਨੂੰ ਲੱਗਿਆ ਵੱਡਾ ਝਟਕਾ, ਰੁਲਦੂ ਸਿੰਘ ਮਾਨਸਾ ਵੀ ਰਹਿ ਗਿਆ ਖੁੰਡਾ ਖੜਕਾਉਂਦਾ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਵੱਡਾ ਆਗੂ ਸੰਯੁਕਤ ਕਿਸਾਨ ਮੋਰਚਾ ਛੱਡ ਕੇ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪਹੁੰਚ ਗਿਆ ਖਨੌਰੀ ਬਾਰਡਰ ਦੇ ਉੱਤੇ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਜੰਗਵੀਰ ਚੌਹਾਨ ਸੰਯੁਕਤ ਕਿਸਾਨ ਮੋਰਚੇ ਦਾ ਆਗੂ, ਜਿਸ ਦੀ ਕਿ ਆਪਣੀ ਜਥੇਬੰਦੀ ਹੈ, ਉਹ ਸੰਯੁਕਤ ਕਿਸਾਨ ਮੋਰਚੇ ਦਾ ਸਾਥ ਛੱਡ ਕੇ ਹੁਣ ਕੇ ਐਮ ਐਮ ਦੇ ਵਿੱਚ ਸ਼ਾਮਲ ਹੋ ਗਿਆ। ਯਾਨੀ ਕਿ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਨੇ, ਤਰਤਾਲੀਵਾਂ ਦਿਨ ਹੋ ਚੁੱਕਿਆ, ਉਸ ਦਾ ਦਰਦ ਨਹੀਂ ਦੇਖਿਆ ਗਿਆ। ਉਸ ਦਾ ਦਰਦ ਨਾ ਦੇਖਦੇ ਹੋਏ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਗਿਆ, ਕਿਉਂਕਿ ਇੱਕ ਪਾਸੇ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਲੀਡਰ ਜਿਹੜੇ ਨੇ ਕੇ ਐਮ ਐਮ ਦੇ ਨਾਲ ਮੀਟਿੰਗਾਂ ਕਰ ਚੁੱਕੇ ਨੇ, ਮੀਟਿੰਗਾਂ ਤੋਂ ਬਾਅਦ ਗੱਲ ਨਹੀਂ ਬਣੀ, ਦਾਲ ਨਹੀਂ ਗਲੀ। ਉਸ ਤੋਂ ਬਾਅਦ ਜਦੋਂ ਚਾਰ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਸੀ, ਤਾਂ ਦੂਜੇ ਪਾਸੇ ਟੋਹਾਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਵੱਡਾ ਇਕੱਠ ਰੱਖ ਲਿਆ ਪੈਰਲਰ, ਪਰ ਹੁਣ ਸੰਯੁਕਤ ਕਿਸਾਨ ਮੋਰਚੇ ਨੂੰ ਵੱਡਾ ਝਟਕਾ ਲੱਗਿਆ। ਤਾਂ ਜਗਬੀਰ ਚੌਹਾਨ ਜਦੋਂ ਪਹੁੰਚੇ ਤਾਂ ਕੀ ਕੁਝ ਕਹਿ ਰਹੇ ਨੇ, ਰਾਜ ਖਾਲਸਾ ਨੇ ਉਹਨਾਂ ਦਾ ਸਵਾਗਤ ਕੀਤਾ। ਹੋਰ ਵੀ ਜਥੇਬੰਦੀਆਂ ਜਿਹੜੀਆਂ ਹੁਣ ਹੌਲੀ-ਹੌਲੀ ਇੱਧਰਲੇ ਪਾਸੇ ਨੂੰ ਆ ਸਕਦੀਆਂ ਨੇ। ਵੱਡੀ ਖੁਸ਼ਖਬਰੀ ਜਿਹੜੀ ਆ ਆਉਣ ਵਾਲੀ ਆ, ਪਰ ਇਹ ਖੁਸ਼ਖਬਰੀ ਆ ਚੁੱਕੀ ਆ ਕਿਸਾਨਾਂ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਲੋ ਜੀ, ਜਾਗਦੀਆਂ ਜ਼ਮੀਰਾਂ ਵਾਲਿਆਂ ਦੇ ਕਾਫਲੇ ਆਉਣ ਲੱਗੇ ਨੇ ਤੇ ਸਾਡਾ ਵੱਡਾ ਭਰਾ ਜੰਗਵੀਰ ਸਿੰਘ ਤੇ ਚੜ੍ਹਦੀ ਕਲਾ ਵਾਲੇ ਸਿੰਘ ਹੈ, ਐ ਲਾ ਲਓ ਵੀ ਇਹਨਾਂ ਦੀ ਜਥੇਬੰਦੀ ਹੈ ਦੁਆਬਾ ਕਿਸਾਨ ਕਮੇਟੀ, ਹਨਾ, ਤੇ ਇੱਥੇ ਚੱਲ ਕੇ ਆਏ ਨੇ, ਡੱਲੇਵਾਲ ਸਾਹਿਬ ਦਾ ਸਾਥ ਦਿੱਤਾ ਤੇ ਸਾਡੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹਿਣ। ਇਹ ਬਹੁਤ ਨਜ਼ਦੀਕੀ ਨੇ ਬਾਈ ਮਨਜੋਤ ਸਿੰਘ ਤਲਵੰਡੀ ਨੇ, ਭਰਾ ਵਰਗਾ ਪਿਆਰ ਹੈ ਤੇ ਮੇਰੇ ਵੱਲੋਂ ਵੀ ਸਲੂਟ ਹੈ ਕਿ ਐਡੀ ਦੂਰੋਂ ਚੱਲ ਕੇ ਅੱਜ ਡੱਲੇਵਾਲ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ, ਸਲੂਟ ਹੈ ਤੁਹਾਨੂੰ ਜਿਹੜੇ ਤੁਸੀਂ ਖੜੇ ਹੋ। ਹੋਰਾਂ ਨੂੰ ਅਪੀਲ ਕੀ ਕਰੋਗੇ ਜਿਹੜੇ ਹਜੇ ਆਏ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਰਾਜ ਸਿੰਘ ਖਾਲਸਾ ਹੁਣੀ ਪਹਿਲੇ ਦਿਨ ਤੋਂ ਇਸ ਅੰਦੋਲਨ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਨੌਜਵਾਨਾਂ ਨੂੰ, ਕੌਮ ਦੇ ਜਿੰਨੇ ਵੀ ਸੂਰਮੇ ਉਹਨਾਂ ਨੂੰ ਇਕੱਠੇ ਕਰਕੇ ਇਸ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ, ਜਿਹੜਾ ਅੰਦੋਲਨ ਦੀ ਜਿੱਤ ਵਾਸਤੇ ਉਹਨਾਂ ਨੂੰ ਇੱਥੇ ਲਿਆ ਕੇ ਵੱਡੇ ਕਾਫਲੇ ਲੈ ਕੇ ਸੰਘਰਸ਼ ਦੇ ਹਾਮੀ ਬਣੇ ਆ। ਸੋ ਦੂਜੀ ਗੱਲ ਦੇਖੋ, ਅਸੀਂ ਲੋਕਾਂ ਨੂੰ ਅਪੀਲ ਇਹ ਕਰਦੇ ਹਾਂ ਜਥੇਬੰਦਕ ਤੌਰ ਦੁਆਬਾ ਕਿਸਾਨ ਕਮੇਟੀ ਪੰਜਾਬ, ਅਸੀਂ ਬੇਸ਼ੱਕ ਐਸਕੇਐਮ ਭਾਰਤ ਦੇ ਮੈਂ ਮੈਂਬਰ ਵੀ ਨੇ, ਸੋ ਐਸਕੇਐਮ ਭਾਰਤ ਵੀ ਹਮੇਸ਼ਾ ਇਹਨਾਂ ਦੀ ਪਿੱਠ ਤੇ ਖੜਾ ਰਿਹਾ ਆ ਔਰ ਇਸ ਅੰਦੋਲਨ ਦਾ ਹਾਮੀ ਆ, ਇਸ ਜਿੱਤ ਦਾ ਹਾਮੀ, ਇਹਨਾਂ ਮੰਗਾਂ ਦਾ ਹਾਮੀ ਆ।
ਹੂੰ ਜੀ ਜੀ ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੀ ਵੀ ਕੋਸ਼ਿਸ਼ ਹੋ ਸਕਦੀ, ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਹੈ, ਕਾਕਾ ਸਿੰਘ ਕੋਟੜਾ ਨਾਲ, ਹੋਰ ਆਗੂਆਂ ਨਾਲ ਵੀ ਗੱਲਬਾਤ ਹੋਈ ਹੈ, ਸੋ ਉਹਨਾਂ ਨਾਲ ਗੱਲਬਾਤ ਕੀਤੀ ਹੈ।
ਜੀ,
ਜੇ ਕੋਈ ਵਖਰੇਵੇਂ ਆਪਸੀ ਹੈ ਉਹਨਾਂ ਨੂੰ ਆਪਾਂ ਬੈਠ ਕੇ ਜਿਹੜੇ ਕੋਈ ਮਨਮੁਟਾਵ ਹੈਗੇ ਉਹਨਾਂ ਨੂੰ ਕੱਢ ਕੇ ਇੱਕ ਮੰਚ ਤੇ ਇਕੱਠਾ ਹੋ ਕੇ ਜਿਹੜੀ ਵੱਡੀ ਧਿਰ ਦੇ ਖਿਲਾਫ ਅਸੀਂ ਲੜ ਰਹੇ ਹਾਂ ਉਹਨੂੰ ਅਸੀਂ ਸਾਹ ਨਾ ਦਈਏ, ਉਹਨੂੰ ਜਿੱਤਣ ਦੀ ਕੋਸ਼ਿਸ਼ ਵਾਸਤੇ ਜਿਹੜਾ ਆ ਹਮੇਸ਼ਾ ਕੌਮ ਚੜ੍ਹਦੀ ਕਲਾ ਦੇ ਵਿੱਚ ਰਵੇ, ਸਾਡੀ ਕਿਸਾਨੀ ਚੜ੍ਹਦੀ ਕਲਾ ਦੇ ਵਿੱਚ ਰਵੇ, ਹਮੇਸ਼ਾ ਜਿਹੜਾ ਪੰਜਾਬ ਮੋਹਰੀ ਬਣ ਕੇ ਇਹ ਆਉਣ ਵਾਲੇ ਬੀਤੇ ਇਤਿਹਾਸ ਦੇ ਵਿੱਚ ਨਾਂ ਲਿਖਿਆ ਹੋਇਆ ਕਿ ਕਦੀ ਜਿੱਤੇ ਤੋਂ ਬਗੈਰ ਵਾਪਸ ਨਹੀਂ ਪਰਤਿਆ, ਉਸ ਜਿਹੜਾ ਉਹਦਾ ਸੰਦਰਭ ਆ, ਜੇ ਉਹ ਦਿਸ਼ਾ ਉਹਨੂੰ ਹਮੇਸ਼ਾ ਅਸੀਂ ਬਰਕਰਾਰ ਰੱਖੀਏ ਤੇ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਰਹੀਏ।
ਹਾਂ ਬਿਲਕੁਲ, ਹੂੰ ਹੂੰ ਬਿਲਕੁਲ ਬਿਲਕੁਲ ਹੂੰ ਬਿਲਕੁਲ। ਹੂੰ ਹੂੰ
ਮੈਂ ਆਪਣੇ ਵੀਰਾਂ ਵੱਲੋਂ, ਮੈਨੂੰ ਭਾਦਾ ਸਿੱਧੂ ਜੀ ਵੀ ਮਿਲੇ ਸੀਗੇ, ਆ ਮਨਜੋਤ ਸਿੰਘ ਤਲਵੰਡੀ ਹੁਣਾਂ ਦਾ ਇਹ ਇੱਥੇ ਰਹਿਣ ਰਹਿਣ ਬਸੇਰਾ ਵੀ ਬਣਿਆ ਹੋਇਆ ਤੇ ਲੰਗਰ ਵੀ ਲੱਗੇ ਹੋਏ ਆ।
ਹੂੰ ਜੀ
ਮਨਜੀਤ ਸਿੰਘ ਘੁੰਮਣ ਸਾਡੇ ਇੱਥੇ ਮੇਰੀ ਜਥੇਬੰਦੀ ਦੇ ਵੀ ਇਹ ਅਹੁਦੇਦਾਰ ਨੇ।
ਜੀ ਜੀ
ਸੋ ਸਾਰੇ ਰਲ ਮਿਲ ਕੇ ਇੱਥੇ ਡਟੇ ਹੋਏ ਨੇ। ਮੈਂ ਇਹੀ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਇਹਨਾਂ ਮੋਰਚਿਆਂ ਦੇ ਵਿੱਚ ਆਓ, ਵੱਧ ਚੜ੍ਹ ਕੇ ਲੋਕਾਂ ਦੇ ਵਿੱਚ ਇਹ ਸੰਦੇਸ਼ ਫੈਲਾਓ, ਲੋਕਾਂ ਤੱਕ ਇਸ ਗੱਲ ਨੂੰ ਲੈ ਕੇ ਜਾਓ, ਇਸ ਸੋਚ ਨੂੰ ਲੈ ਕੇ ਜਾਓ ਕਿ ਪੰਜਾਬ ਜਿੱਤੂਗਾ, ਆਵਾਮ ਜਿੱਤੂਗਾ, ਕੌਮ ਜਿੱਤੂਗੀ, ਕਿਸਾਨ ਜਿੱਤੂਗਾ ਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੂਗਾ।
ਹੂੰ
ਇਸ ਸੋਚ ਨੂੰ ਅਪਣਾ ਕੇ ਅਸੀਂ ਆਪਣੀਆਂ ਜ਼ਮੀਰਾਂ ਨੂੰ ਜਾਗਦੇ ਹੋ ਕੇ ਜਿਹੜਾ ਕੌਮ ਦੀ ਗੱਲ ਕਰੀਏ, ਕਿਸਾਨੀ ਦੀ ਗੱਲ ਕਰੀਏ।
ਹੂੰ ਬਿਲਕੁਲ ਜੀ, ਬਹੁਤ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ, ਸੰਯੁਕਤ ਕਿਸਾਨ ਮੋਰਚੇ ਦੇ ਹੁਣ ਆਗੂ ਜਿਹੜੇ ਨੇ ਉਹ ਜਥੇਬੰਦੀਆਂ ਦੇ ਆਗੂ, ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਹੁਣ ਅਲੱਗ-ਅਲੱਗ ਹੋਣੀਆਂ ਸ਼ੁਰੂ ਹੋ ਚੁੱਕੀਆਂ। ਪਹਿਲਾਂ ਅਸੀਂ ਖਨੌਰੀ ਬਾਰਡਰ ਜਦੋਂ ਪਹੁੰਚੇ ਚਾਰ ਤਰੀਕ ਨੂੰ, ਤਾਂ ਚਾਰ ਤਰੀਕ ਨੂੰ ਅਸੀਂ ਜਦੋਂ ਉੱਥੇ ਗੱਲਬਾਤ ਕੀਤੀ, ਜਦੋਂ ਇੱਕ ਵਿਅਕਤੀ ਨੂੰ ਪੁੱਛਿਆ ਗਿਆ, ਇੱਕ ਕਿਸਾਨ ਨੂੰ ਪੁੱਛਿਆ ਗਿਆ ਕਿ ਕਿਹੜੀ ਜਥੇਬੰਦੀ ਦੇ ਆ, ਤਾਂ ਉਹ ਕਹਿੰਦੇ ਅਸੀਂ ਉਗਰਾਹਾਂ ਜਥੇਬੰਦੀ ਦੇ ਆ। ਤਾਂ ਸਭ ਹੈਰਾਨ ਜ਼ਰੂਰ ਹੋਏ, ਕਹਿੰਦੇ ਉਗਰਾਹਾਂ ਜਥੇਬੰਦੀ ਤਾਂ ਟੋਹਾਣੇ ਇਕੱਠ ਅੱਜ, ਪਰ ਉਹ ਕਹਿੰਦਾ ਜਗਜੀਤ ਸਿੰਘ ਡੱਲੇਵਾਲ ਤਾਂ ਖਨੌਰੀ ਬਾਰਡਰ ਬੈਠੇ ਨੇ ਨਾ, ਟੋਹਾਣੇ ਤਾਂ ਇਕੱਠ ਰੱਖਿਆ ਹੋਇਆ, ਇੱਥੇ ਤਾਂ ਮਰਨ ਵਰਤ ਦੇ ਉੱਤੇ ਆਗੂ ਬੈਠੇ ਨੇ, ਇਸ ਕਰਕੇ ਅਸੀਂ ਇਹਨਾਂ ਦਾ ਦਰਦ ਨਹੀਂ ਦੇਖ ਸਕੇ, ਇਹਨਾਂ ਦੀ ਇਹ ਹਾਲਤ ਨਹੀਂ ਦੇਖ ਸਕੇ। ਅਸੀਂ ਅੱਜ ਚਾਲੀ ਬੰਦੇ ਜੋਗਿੰਦਰ ਸਿੰਘ ਉਗਰਾਹਾਂ ਦਾ ਸਾਥ ਛੱਡ ਕੇ ਇੱਧਰ ਨੂੰ ਆ ਚੁੱਕੇ ਨੇ, ਹੌਲੀ ਹੌਲੀ ਹੁਣ ਇੱਧਰ ਨੂੰ ਆਉਂਦੇ ਹੋਏ ਸ਼ੁਰੂ ਹੋ ਚੁੱਕੇ। ਇੱਕ ਵਿਅਕਤੀ ਅਸੀਂ ਜਦੋਂ ਗੱਲਬਾਤ ਕੀਤੀ, ਉਹ ਰੁਲਦੂ ਸਿੰਘ ਮਾਨਸਾ ਦਾ ਰਿਸ਼ਤੇਦਾਰ ਨਿਕਲਿਆ। ਉਹ ਕਹਿੰਦਾ ਮੇਰੇ ਭਾਪੇ ਦੀ ਭੂਆ ਦਾ ਮੁੰਡਾ ਰੁਲਦੂ ਸਿੰਘ ਮਾਨਸਾ, ਕਹਿੰਦੇ ਪਹਿਲਾਂ ਉਹਦੇ ਕੋਲ ਕੀ ਸੀ ਤੇ ਅੱਜ ਕੀ ਆ। ਤਾਂ ਇਸ ਤਰੀਕੇ ਨਾਲ ਜਿਹੜੇ ਸਮਝਣ ਲੱਗ ਪਏ ਕਿ ਆਖਰ ਅਸਲੀ ਲੀਡਰ ਕੌਣ ਆ। ਜੋ ਇੱਕ ਲੀਡਰ ਹੁੰਦਾ ਉਹ ਉਹੀ ਹੁੰਦਾ ਜਿਸ ਦੇ ਪਿੱਛੇ ਲੋਕ ਚੱਲਦੇ ਨੇ, ਉਹ ਅਸਲੀ ਲੀਡਰ ਹੁੰਦਾ। ਜਗਜੀਤ ਸਿੰਘ ਡੱਲੇਵਾਲ ਨੇ ਇੱਕ ਐਲਾਨ ਕੀਤਾ ਕਿ ਮੈਂ ਵੱਡਾ ਇਕੱਠ ਦੇਖਣਾ ਚਾਹੁੰਦਾ, ਮੈਂ ਲੋਕਾਂ ਨੂੰ ਮਿਲਣਾ ਚਾਹੁੰਦਾ, ਤਾਂ ਫਿਰ ਆਪ ਮੁਹਾਰੇ ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਖਨੌਰੀ ਬਾਰਡਰ ਪਹੁੰਚ ਚੁੱਕੇ ਸੀ। ਚਾਰ ਤਰੀਕ ਨੂੰ ਲੱਖਾਂ ਦਾ ਇਕੱਠ ਕਰ ਦਿੱਤਾ। ਜਗਜੀਤ ਸਿੰਘ ਡੱਲੇਵਾਲ ਵੀ ਦੇਖ ਕੇ ਭਾਵੁਕ ਹੋ ਗਏ ਸੀ। ਤਾਂ ਹੁਣ ਸੰਯੁਕਤ ਕਿਸਾਨ ਮੋਰਚੇ ਨੂੰ ਇਹ ਵੱਡਾ ਝਟਕਾ ਜ਼ਰੂਰ ਲੱਗਿਆ।